ਗੁਰਫਤਿਹ ਜੀ। ਅੱਜ ਮਿਤੀ ਵੀਹ ਤਿੰਨ ਦੋ ਹਜ਼ਾਰ ਪੱਚੀ, ਪਿੰਡ ਕਿਲਾ ਨੌਂ ਦੀ ਮੌਜੂਦਾ ਪੰਚਾਇਤ ਸਰਪੰਚ ਕਮਲਜੀਤ ਸਿੰਘ ਉਰਫ ਕੌਰੀ ਤੇ ਉਹਨਾਂ ਦੇ ਨਾਲ ਪਤਵੰਤੇ ਸੱਜਣ ਮੌਜੂਦ ਆ, ਜਿਹੜੇ ਕਿ ਬਸਤੀ ਤੋਂ ਛੱਪੜ ਨੂੰ ਪਾਈਪਾਂ ਪੈ ਰਹੀਆਂ ਸੇਮ ਨਾਲੇ ਪਾਸੇ ਨੂੰ ਤੇ ਜੇਸੀਬੀ ਮੌਜੂਦ ਆ। ਕੰਮ ਜਿਹੜਾ ਆਰੰਭ ਕਰਾਤਾ। ਗੰਦੇ ਪਾਣੀ ਦੀ ਨਿਕਾਸੀ ਵਾਸਤੇ ਜਿਹੜੀਆਂ ਪਾਈਪਾਂ ਇਹ ਪੈ ਰਹੀਆਂ ਤੇ ਸਾਡੇ ਪਿੰਡ ਦਾ ਜਿਹੜਾ ਸਰਪੰਚ ਆ, ਬਹੁਤ ਉੱਦਮੀ ਮਤਲਬ ਵੀ ਕੰਮ ਕਰ ਰਹੇ ਹੋ ਤੇ ਇਸ ਦੇ ਫਰਥਿਆਏ ਸਰਪੰਚ ਕਮਲਜੀਤ ਕੌਰੀ ਆਪ ਜੀ ਨਾਲ ਦੋ ਸ਼ਬਦ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਾਫੀ ਚਿਰ ਦੀ ਜਿਹੜੀ ਸਮੱਸਿਆ ਸੀਗੀ ਇਸ ਬਸਤੀ ਦੀ ਗੰਦੇ ਨਿਕਾਸ ਦੀ, ਉਹ ਅਸੀਂ ਅੱਜ ਮਤਲਬ ਸ਼ੁਰੂ ਪ੍ਰਾਰੰਭ ਕਰਤੀ ਹੈ ਜੀ ਤੇ ਬਸ ਇਹਨੂੰ ਚਾਰ ਪੰਜ ਦਿਨ ਦੇ ਵਿੱਚ ਪੈਪ ਪਾ ਕੇ ਕਲੀਅਰ ਕਰ ਦੇਂਗੇ।
ਠੀਕ ਹੈ ਜੀ, ਬਹੁਤ ਧੰਨਵਾਦ ਸਰਪੰਚ। ਤੁਹਾਡੇ ਨਾਲ ਜਿਹੜੀ ਮੌਜੂਦਾ ਪੰਚਾਇਤ ਮੈਂਬਰ, ਪੰਚ, ਸਾਰੇ ਪਤਵੰਤੇ ਸੱਜਣ ਮੌਜੂਦ ਆ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਵੱਲੋਂ, ਸਾਡੀ ਸਮੁੱਚੀ ਪੰਚਾਇਤ ਦਾ। ਗੁਰ ਫਤਿਹ ਜੀ।